ਦਸ਼ਮੇਸ਼ ਪਿਤਾ ਦਾ ਪਰਿਵਾਰ ਤਿੰਨਾਂ ਹਿੱਸਿਆਂ ਵਿੱਚ ਐਉਂ ਵੰਡਿਆ ਗਿਆ।
ਛੱਡ ਕੇ ਅਨੰਦਪੁਰ ਨੂੰ ਕੰਢੇ ਸਰਸਾ ਜਦੋਂ ਦਲ ਆਇਆ, ਜ਼ਾਲਮ ਵਜ਼ੀਰ ਖਾਨ ਨੇ ਜੋਰੀ ਹੱਲਾ ਤਿੰਨਾਂ ਬਾਈਆਂ ਤੋਂ ਕਰਾਇਆ।
ਆਓ ਭੁੱਲ ਗਏ ਸੀ ਖਾ ਕੇ ਕਸਮਾਂ, ਪਾਪੀ ਮੁਗਲਾ ਮਾਰੇ ਆ ਲੋੜਾ। ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਛੱਡ ਕੇ ਅਨੰਦਪੁਰ ਨੂੰ ਕੰਢੇ ਸਰਸਾ ਜਦੋਂ ਦਲ ਆਇਆ, ਜ਼ਾਲਮ ਵਜ਼ੀਰ ਖਾਨ ਨੇ ਜੋਰੀ ਹੱਲਾ ਤਿੰਨਾਂ ਬਾਈਆਂ ਤੋਂ ਕਰਾਇਆ।
ਆਓ ਭੁੱਲ ਗਏ ਸੀ ਖਾ ਕੇ ਕਸਮਾਂ, ਪਾਪੀ ਮੁਗਲਾ ਮਾਰੇ ਆ ਲੋੜਾ। ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਓ ਪੋਹ ਦਾ ਮਹੀਨਾ ਉੱਪਰੋਂ ਨਦੀ ਸਰਸਾ ਮਾਰਦੀ ਕਾਂਗਾਂ, ਬੇੜੀਆਂ ਮਲਾਹ ਛੱਡ ਗਏ, ਕਿਸੇ ਬੰਨਿਓ ਲੱਭੇ ਨਾ ਕੋਈ ਲਾਂਘਾ।
ਆਓ ਬਾਜਾਂ ਵਾਲੇ ਪਾਤਸ਼ਾਹ ਨੇ ਸਿੱਧਾ ਠੇਲਤਾ ਨਦੀ ਦੇ ਵਿੱਚ ਘੋੜਾ। ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਉਹ ਤਲੀ ਉੱਤੇ ਜਾਨ ਰੱਖ ਕੇ ਉਦੈ ਸਿੰਘ ਨੇ ਸ਼ਹੀਦੀ ਪਾਈ, ਸਾਹਿਬਜ਼ਾਦਾ ਅਜੀਤ ਸਿੰਘ ਵੀ ਵੈਰੀ ਦਲਾਂ ਨੂੰ ਖੜਾਏ ਅਟਕਾਈ।
ਓ ਅਜੀਤ ਸਿੰਘ ਸੂਰਬੀਰ ਵੀ, ਜੀਵਨ ਸਿੰਘ ਸੂਰਬੀਰ ਵੀ, ਭਰ ਭਰ ਕੇ ਦਾਗ ਦਾ ਤੋੜਾ। ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਓ ਸਾਹਿਬ ਕੌਰ ਮਾਤਾ ਸੁੰਦਰੀ ਭਾਣਾ ਮੰਨ ਕੇ ਉਜਾੜਾਂ ਵੱਲੇ ਤੁਰੀਆਂ, ਵਿਛੜ ਕੇ ਸੱਚੇ ਸਾਹਿਬ ਤੋਂ ਰੱਬ ਜਾਣਦਾ ਕਿੰਨਾ ਕੁ ਹੋਣ ਝੁਰੀਆਂ।
ਆਓ ਕਠਨ ਪਹਾੜੀ ਰਸਤਾ, ਰੁਕ ਰੁਕ ਕੇ ਤੁਰਨਾ ਥੋੜਾ ਥੋੜਾ, ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਉਮਰ ਬਿਆਸੀ ਸਾਲ ਦੀ ਸਣੇ ਪੋਤਿਆਂ ਵਿਛੜ ਦਾਦੀ ਮਾਤਾ, ਨਾਲ ਭਾਈ ਦੁੰਨਾ ਸਿੰਘ ਦੇ ਕੁੰਮੇ ਮਾਛੀ ਦੀ ਕੁਲੀ ਨੂੰ ਪਾਗਲਾਤਾ।
ਆਓ ਅੱਗੋਂ ਗੰਗੂ ਚੰਦਰਾ ਵੀ ਧੋਖਾ ਦੇ ਗਿਆ ਦਿਲਾਂ ਦਾ ਕੋੜਾ, ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਓ ਸਰਸਾ ਨਦੀ ਨੂੰ ਲੰਘ ਕੇ ਘੋੜਾ ਬਾਜਾਂ ਵਾਲੇ ਅੱਗੇ ਜਾ ਵਧਾਇਆ, ਰੋਪੜ ਦੇ ਰੰਗੜਾਂ ਨੇ ਹੱਲਾ ਕਹਿਰ ਦਾ ਅੱਗੋਂ ਕਰਵਾਇਆ।
ਆਓ ਬਾਜਾਂ ਵਾਲੇ ਪਾਤਸ਼ਾਹ ਨੇ ਸਿੱਧਾ ਠੇਲਤਾ ਨਦੀ ਦੇ ਵਿੱਚ ਘੋੜਾ, ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਓ ਵਿਛੜ ਕੇ ਰਾਮਚੰਦ ਵੀ ਕਹਿੰਦੇ ਲੱਗ ਕੇ ਰੁੱਖਾਂ ਦੇ ਗਲ ਰੋਇਆ, ਧੰਨ ਜੇਰਾ ਬਾਜਾਂ ਵਾਲੇ ਦਾ ਜਿੰਨੇ ਸਭ ਕੁਝ ਦਿਲ ਚ ਸਮੋਇਆ।
ਆਓ ਦੇਸ਼ ਦੀ ਆਜ਼ਾਦੀ ਵਾਸਤੇ ਵਾਰੇ ਕਰਕੇ ਪੁੱਤਰਾਂ ਜੋੜਾ ਜੋੜਾ, ਸਰਸਾ ਦੇ ਕੰਢੇ ਆਣ ਕੇ ਭਾਰਾ ਪਿਆ ਪਰਿਵਾਰ ਵਿਛੋੜਾ।
ਵਿਛੋ।